ਆ ਉਲਟੇ ਪਏ ਨੇ ਸਾਰੇ।
ਆ ਬਸ ਗਿਆ। ਆ ਪਾਸੇ ਪਿਆ।
ਉਹ ਉਲਟਿਆ ਪਿਆ ਹੈਗਾ।
ਇਹ ਤਾਂ ਉੱਤੇ ਪਿਆ, ਹੁਣ ਤਾਂ ਨਾ ਪਿਆ।
ਆਹ ਟਰੈਕਟਰ ਵੀ ਕਿੱਧਰ ਫਸ ਰਿਹਾ। ਉਹ ਟਰੈਕਟਰ ਪਰੇ ਉਲਟੇ ਪਏ ਨੇ।
ਉਹ ਤਾਂ ਤੇ ਵੀ ਉੱਤੇ ਪਿਆ, ਆ ਤਾਂ ਵੀ ਉੱਤੇ ਤੋਤਾ ਪਾਉਣਾ ਕੁੱਤਾ ਤਾਂ ਨਾ ਜਾ ਪਾ।
ਲਿਆਓ ਟੋਚਨ, ਲਿਆ ਕੇ ਪਾ।
ਨਹੀਂ
ਪਾ ਰੱਸੀ ਇਹ ਚ, ਪਾ ਰੱਸੀ ਇਹਦੇ ਵਿੱਚ।
ਮੈਂ
ਐ ਨਹੀਂ, ਉਰਾ ਲਿਆ, ਉਰਾ ਫੜਾ ਮੈਨੂੰ। ਹੁਣ ਇਹਦਾ ਉਹ ਚ ਪਾ ਲੈ, ਉਹ ਵਿੱਚ ਵਿੱਚ ਪਾ ਲੈ, ਛਤਰੀ ਚ ਨਿਕਲੂਗਾ ਨਹੀਂ ਤਾਂ। ਪਾ ਦੇ ਵਿੱਚ ਉਹਦੇ, ਪਾ ਦੇ।
ਤਦੂ।
ਖੜ ਜਾ, ਹਲੇ ਨਹੀਂ। ਮੈਂ ਇੱਕ ਦੋ ਤਿੰਨ ਬੋਲੂੰਗਾ। ਇੱਕ ਦੋ।
ਉਹੀ ਤਾਂ ਹੈ। ਮਿੱਟੀ ਦਾ ਡੰਡਾ ਹੋਈ। ਉਹ ਤੂੰ ਦਾ ਦਾ ਤੇਰਾ ਹੁਣ ਤਾਂ ਵਿੱਚ ਬਾਤਿਆ। ਇੱਤੀ ਹੋ ਰਿਹਾ ਤੱਕ ਨੂੰ ਦੰਦਾ ਲਿਆ ਹੁਣ।